ਭਾਰਤ ਤੇ ਕੈਨੇਡਾ ਦੇ ਵਿਚਾਲੇ ਚੱਲ ਰਹੇ ਡਿਪਲੋਮੈਟਿਕ ਤਣਾਅ ਤੋਂ ਬਾਅਦ ਇੱਕ ਨਵਾਂ ਫਰਮਾਨ ਕੈਨੇਡਾ ਸਰਕਾਰ ਵੱਲੋਂ ਜਾਰੀ ਹੋਇਆ ਹੈ। ਅਨੀਤਾ ਆਨੰਦ ਵੱਲੋਂ ਇੱਕ ਮੈਸੇਜ ਭੇਜਿਆ ਗਿਆ ਹੈ, ਇੱਕ ਸੁਨੇਹਾ ਭੇਜਿਆ ਗਿਆ ਹੈ ਕਿ ਜਿਹੜੇ ਵੀ ਵਿਅਕਤੀ ਨੇ ਜੋ ਪੰਜਾਬੀ ਹੈ ਜਾਂ ਭਾਰਤੀ ਹੈ, ਮੈਂ ਪੰਜਾਬੀ ਸ਼ਬਦ ਇਸ ਕਰਕੇ ਵਰਤ ਰਿਹਾ ਕਿਉਂਕਿ ਕੈਨੇਡਾ ਨੂੰ ਮਿੰਨੀ Punjab ਕਿਹਾ ਜਾਂਦਾ ਹੈ। Punjab ਦੇ ਬਹੁਤ ਵੱਡੇ ਪੱਧਰ ਤੇ ਵਸਨੀਕ ਕੈਨੇਡਾ ਦੀ ਧਰਤੀ ਉੱਤੇ ਰਹਿੰਦੇ ਨੇ। ਫਰਮਾਨ ਇਹ ਹੈ ਕਿ ਕਿਸੇ ਨੇ ਵੀ ਭਾਰਤ ਵਾਪਸੀ ਕਰਨੀ ਹੈ, ਪਹਿਲਾਂ ਤਾਂ ਉਹਦੀ ਬਹੁਤ ਸਖਤ ਤਰੀਕੇ ਨਾਲ ਜਿਹੜੀ ਹੈ ਤਲਾਸ਼ੀ ਲਈ ਜਾਏਗੀ, ਬਹੁਤ ਨਿਗਰਾਨੀ ਨਾਲ ਉਹਦੀ ਤਲਾਸ਼ੀ ਕੀਤੀ ਜਾਏਗੀ। ਤੇ ਉਹਨਾਂ ਨੂੰ ਫਰਮਾਨ ਇਹ ਵੀ ਜਾਰੀ ਕੀਤਾ ਗਿਆ ਕਿ ਤੁਸੀਂ ਚਾਰ ਘੰਟੇ ਪਹਿਲਾਂ Airport ਤੇ ਪਹੁੰਚਣਾ ਹੋਏਗਾ ਤੇ ਤੁਸੀਂ ਭਾਰਤ ਵੱਲ ਵਾਪਸੀ ਕਰ ਰਹੇ ਹੋ ਤਾਂ ਤੁਹਾਨੂੰ ਚਾਰ ਘੰਟੇ ਪਹਿਲਾਂ Airport ਦੇ ਉੱਤੇ ਆ ਕੇ ਰਿਪੋਰਟਿੰਗ ਕਰਨੀ ਪਵੇਗੀ। ਇਹ ਫਰਮਾਨ ਜਾਰੀ ਹੋਇਆ। ਇਹ ਦੋਨਾਂ ਦੇਸ਼ਾਂ ਦੇ ਵਿਚਾਲੇ ਜਿਹੜਾ ਡਿਪਲੋਮੈਟਿਕ ਤਣਾਅ ਚੱਲ ਰਿਹਾ ਹੈ, ਉਸ ਦਾ ਹੀ ਅਸਰ ਦੱਸਿਆ ਜਾ ਰਿਹਾ ਹੈ ਕਿ ਕੈਨੇਡਾ ਦੇ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ, ਫੋਰਨ ਮਿਨਿਸਟਰ ਅਨੀਤਾ ਆਨੰਦ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਉਸ ਤੋਂ ਬਾਅਦ ਲਗਾਤਾਰ ਇਹ ਰੋਸ ਦੇਖਣ ਨੂੰ ਮਿਲ ਰਿਹਾ ਹੈ ਕਿ ਭਾਰਤੀ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਖਾਸ ਤੌਰ 'ਤੇ ਪੰਜਾਬੀ ਮੂਲ ਦੇ ਜਿਹੜੇ ਵਿਅਕਤੀ ਕੈਨੇਡਾ ਰਹਿੰਦੇ ਨੇ, ਉਹਨਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ। ਉੱਥੇ ਪਹਿਲਾਂ ਹੀ ਕੰਮ ਦੀ ਸ਼ਾਰਟੇਜ ਚੱਲ ਰਹੀ ਹੈ, ਪ੍ਰੋਟੈਸਟ ਚੱਲ ਰਹੇ ਨੇ, ਬਹੁਤ ਤਰ੍ਹਾਂ ਦੀ ਸਮੱਸਿਆਵਾਂ ਨਾਲ ਜੂਝ ਰਹੇ ਨੇ ਪੰਜਾਬੀ, ਤਾਂ ਇਹ ਨਵੀਂ ਸਮੱਸਿਆ ਖੜ੍ਹੀ ਹੋ ਗਈ ਹੈ ਕਿ ਚਾਰ ਘੰਟੇ ਪਹਿਲਾਂ ਤੁਹਾਨੂੰ Airport ਤੇ ਪਹੁੰਚਣਾ ਹੋਏਗਾ ਤੇ ਤੁਹਾਡੀ ਤਲਾਸ਼ੀ ਹੈ ਉਹ ਵੱਖਰੇ ਤਰੀਕੇ ਨਾਲ ਲਈ ਜਾਏਗੀ। ਖਾਸ ਕਰਕੇ ਭਾਰਤੀਆਂ ਲਈ ਇਹ ਜਿਹੜਾ ਬਿੱਲ ਹੈ ਜਾਂ ਕਾਨੂੰਨ ਹੈ ਜਾਂ ਕਹਿ ਲਈਏ ਕਿ ਇੱਕ ਫਰਮਾਨ ਹੈ, ਇਹ ਕੈਨੇਡਾ ਸਰਕਾਰ ਵੱਲੋਂ ਜਾਰੀ ਕੀਤਾ ਗਿਆ।